ਆਮ ਆਦਮੀ ਪਾਰਟੀ ਦੇ ਵੱਲੋਂ ਹਰਪਾਲ ਚੀਮਾ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਗਵਰਨਰ ਪੰਜਾਬ ਨਾਲ ਮੁਲਾਕਾਤ ਕੀਤੀ ਗਈ। ਸਰ, ਗਵਰਨਰ ਪੰਜਾਬ ਨਾਲ ਮੁਲਾਕਾਤ ਕਰਕੇ ਬਾਹਰ ਆਏ ਹੋ, ਕੀ ਭਰੋਸਾ ਗਵਰਨਰ ਪੰਜਾਬ ਵੱਲੋਂ ਮਿਲਿਆ?
ਦੇਖੋ, ਮਾਨਯੋਗ ਗਵਰਨਰ ਸਾਹਿਬ ਨੇ ਕਿਹਾਗਾ ਕਿ ਜਿਹੜੇ ਨੋਟਿ ਉਹਨਾਂ ਨੇ ਤਾਂ ਦਿਮਾਗ 'ਚ ਇਹ ਸੀਗਾ ਕਿ ਨੋਟੀਫਿਕੇਸ਼ਨ ਵਾਪਸ ਹੋ ਗਿਆ, ਫਿਰ ਉਹਨਾਂ ਨੂੰ ਦੁਬਾਰਾ ਦਿਖਾਇਆ ਗਿਆ, ਦੁਬਾਰਾ ਪੰਜ ਮਿੰਟਾਂ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤਾਂ ਉਹਨਾਂ ਨੇ ਕਿਹਾ ਮੈਂ ਕੇਂਦਰ ਸਰਕਾਰ ਦੇ ਨਾਲ ਜਿਹੜੀ ਗੱਲ ਕਰੂੰਗਾ, ਗੱਲ ਕਰਕੇ ਇਸ ਮਾਮਲੇ ਨੂੰ ਹੱਲ ਕਰਾਂਗੇ, ਕਿਉਂਕਿ ਇਹ ਪੰਜਾਬ ਦੀ, ਪੰਜਾਬੀ ਭਾਸ਼ਾ ਦੀ, ਪੰਜਾਬੀਅਤ ਦੀ ਹੋਂਦ ਦੇ ਲਈ ਬਹੁਤ ਵੱਡਾ ਚੈਲੰਜ ਆ ਔਰ ਬਹੁਤ ਵੱਡਾ ਖਤਰਾ ਜਿਹੜਾ ਉਹ ਪੰਜਾਬ ਦੇ ਉੱਤੇ ਬਣਿਆ ਹੋਇਆ ਹੈਗਾ। ਭਾਰਤੀ ਜਨਤਾ ਪਾਰਟੀ ਲਗਾਤਾਰ ਕੋਈ ਨਾ ਕੋਈ ਹੀਲਾ ਵਸੀਲਾ ਵਰਤ ਰਹੀ ਆ ਕਿ ਪੰਜਾਬ ਨੂੰ ਤਬਾਹ ਕਿਵੇਂ ਕਰਨਾਗਾ। ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਫਿਰ ਬੀਬੀਐਮ ਤੇ ਹਮਲਾ ਬੋਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਹਮਲਾ ਬੋਲਿਆ। ਇਹ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਅਣਖ ਨੂੰ ਵਿਗਾੜ ਰਹੀ ਆ, ਪੰਜਾਬੀਅਤ ਨੂੰ ਵੰਗਾਰ ਰਹੀ ਆ। ਪੰਜਾਬ ਡਟ ਕੇ ਜਿਹੜਾ ਹੈਗਾ ਇਹਨਾਂ ਸਾਰੀਆਂ ਇੰਸਟੀਟਿਊਸ਼ਨ ਨੂੰ ਅਸੀਂ ਬਚਾ ਕੇ ਰੱਖਾਂਗੇ।
ਬੀਜੇਪੀ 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 ਆਪਣੀ ਪਿੱਠ ਥਪਥਪਾ ਰਹੀ ਹੈ, ਕਹਿੰਦੇ ਜੀ ਅਸੀਂ ਜਿਹੜੇ ਇੱਕ ਨੋਟੀਫਿਕੇਸ਼ਨ ਆਇਆ ਸੀ ਉਸ ਨੂੰ ਵਾਪਸ ਕਰਵਾ ਦਿੱਤਾ। ਬਕਾਇਦਾ ਤੌਰ ਤੇ ਬੀਜੇਪੀ ਦੇ ਅਫੀਸ਼ੀਅਲੀ ਪੇਜ ਤੋਂ ਇਹ ਟਵੀਟ ਹੋ ਰਹੇ ਨੇਗੇ।
ਆ ਦੇਖੋ, ਭਾਰਤੀ ਜਨਤਾ ਪਾਰਟੀ ਇਹਦਾ ਮਤਲਬ ਮੰਨਦੀ ਆ ਕਿ ਇਹ ਗਲਤ ਨੋਟੀਫਿਕੇਸ਼ਨ ਹੋਇਆ ਸੀ, ਵਾਪਸ ਲਿਆ, ਪਰ ਲੇਕਿਨ ਤੁਰੰਤ ਪੰਜ ਮਿੰਟਾਂ ਬਾਅਦ ਜਿਹੜੇ ਉਹਨਾਂ ਦੇ ਜਿਹੜੇ ਸੈਂਟਰਲ ਆਕਾ ਨੇਗੇ, ਜਿਨ੍ਹਾਂ ਦੇ ਜਾ ਕੇ ਉਹ ਪੈਰਾਂ 'ਚ ਬੈਠਦੇ ਨੇਗੇ, ਉਹਨਾਂ ਨੇ ਦੁਬਾਰਾ ਜਾਰੀ ਕਰਤਾ। ਸੋ it shows ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਦੋ ਸੌ ਕਾਲਜਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ, ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨਾ ਚਾਹੁੰਦੀ ਆ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲੜਾਈ ਜਿਹੜੀ ਆ ਡਟ ਕੇ ਲੜੂਗੀ।
ਦਸ ਨਵੰਬਰ ਨੂੰ ਇੱਕ ਧਰਨਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੱਡੇ ਲੈਵਲ ਤੇ ਲੱਗਣ ਜਾ ਰਿਹਾ, ਆਮ ਆਦਮੀ ਪਾਰਟੀ ਉਸ ਦੇ ਵਿੱਚ ਸਾਥ ਦੇਣ ਜਾ ਰਹੀ ਹੈ।
ਬਿਲਕੁਲ, ਅਸੀਂ ਸਾਰੇ ਧਰਨਿਆਂ ਦੇ ਅੰਦਰ ਵਿਦਿਆਰਥੀਆਂ ਦੇ ਨਾਲ, ਸੈਨੇਟ ਮੈਂਬਰਾਂ ਦੇ ਨਾਲ ਔਰ ਪੰਜਾਬ ਦੀ ਹੋਂਦ ਦੇ ਨਾਲ ਡਟ ਕੇ ਖੜ੍ਹੇ ਹਾਂ। ਔਰ ਜਿਹੜੀ ਸਾਡੀ ਪੰਜਾਬ ਦੀ ਅਣਖ ਨੂੰ ਭਾਰਤੀ ਜਨਤਾ ਪਾਰਟੀ ਵੰਗਾਰ ਰਹੀ ਆ ਨਾ, ਪੰਜਾਬੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ।
ਦੂਸਰਾ ਸਰ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਇੱਕ ਵੱਡਾ ਬਿਆਨ ਆਇਆ ਕਿ ਤੁਸੀਂ ਯੂਨੀਵਰਸਿਟੀ ਸਾਡੇ ਹਵਾਲੇ ਕਰ ਲਓ, ਅਸੀਂ ਪੂਰੇ ਦਾ ਪੂਰਾ ਫਾਈਨਾਂਸ ਚੱਕਣ ਲਈ ਤਿਆਰ ਹਾਂ, ਕਿਉਂਕਿ ਤੁਹਾਡੇ ਹੱਥ ਖਜ਼ਾਨਾ ਹੈ, ਤਾਂ ਤੁਸੀਂ ਇਸ ਚੀਜ਼ ਦੇ ਲਈ ਰੈਡੀ ਹੋ ਕਿ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਪੂਰਾ ਖਜ਼ਾਨਾ ਇਸ ਯੂਨੀਵਰਸਿਟੀ ਦਾ ਚੱਕਣ ਲਈ?
ਬਿਲਕੁਲ, ਅਸੀਂ ਨਾਲ ਆ, ਅਸੀਂ ਤਾਂ ਸਾਡਾ ਹੋਂਦ ਉਸ ਯੂਨੀਵਰਸਿਟੀ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂਗੇ, ਪੈਸਿਆਂ ਦੀ ਕੋਈ ਸਮੱਸਿਆ ਨਹੀਂ ਹੈਗੀ, ਹਵਾਲੇ ਕਰਨ ਅਸੀਂ ਸਾਰਾ ਖਰਚ ਉਠਾਵਾਂਗੇ।
ਦੂਸਰਾ ਸਰ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਸਭ ਤੋਂ ਲੰਮੇ ਸਮੇਂ ਲਈ ਤੁਹਾਨੂੰ ਇੱਕ ਦਲਿਤ ਐਲਓਪੀ ਦੇ ਤੌਰ ਤੇ ਤੈਨਾਤ ਰੱਖਿਆ, ਪਰ ਦੂਸਰੇ ਪਾਸੇ ਕਾਂਗਰਸ ਪ੍ਰਧਾਨ ਬਿਆਨ ਦਿੰਦੇ ਨੇ ਦਲਿਤ ਕਮਿਸ਼ਨ ਦੇ ਵੱਲੋਂ ਸੰਮਨ ਕੀਤਾ ਗਿਆ, ਪੇਸ਼ ਨਹੀਂ ਹੁੰਦੇ, ਆਪਣੇ ਵਕੀਲ ਭੇਜ ਦਿੱਤੇ ਜਾਂਦੇ ਨੇ।
ਦੇਖੋ, ਕਾਂਗਰਸ ਪਾਰਟੀ ਜਿਹੜੀ ਆ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦੀ। ਇਹ ਸਾਰੀਆਂ ਇੰਸਟੀਟਿਊਸ਼ਨ, ਚਾਹੇ ਐਸਸੀ ਕਮਿਸ਼ਨ ਆ, ਚਾਹੇ ਐਸਸੀ ਐਸਟੀ ਐਕਟ ਆਗਾ, ਉਹ ਸੰਵਿਧਾਨ ਦੇ ਤਹਿਤ ਬਣੇ ਨੇਗੇ। ਸੋ ਉਹਨਾਂ ਤੇ ਮੁਕੱਦਮਾ ਦਰਜ ਹੋਇਆ, ਉਹਨਾਂ ਨੂੰ ਸਰੈਂਡਰ ਕਰਨਾ ਚਾਹੀਦਾ ਸੀ। ਸੰਵਿਧਾਨ ਦਾ ਸਨਮਾਨ ਕਰਨਾ ਚਾਹੀਦਾ ਸੀਗਾ, ਉਹਨਾਂ ਨੂੰ ਐਸਸੀ ਕਮਿਸ਼ਨ ਦਾ ਸਨਮਾਨ ਕਰਨਾ ਚਾਹੀਦਾ ਸੀਗਾ। ਉਹ ਮੈਂ ਸਮਝਦਾ ਹਰ ਇੱਕ ਇੰਸਟੀਟਿਊਸ਼ਨ ਦਾ ਅਪਮਾਨ ਕਰ ਰਹੇ ਨੇਗੇ। ਸੋ ਮੈਂ ਸਮਝਦਾ ਕਿ ਜਿਹੜਾ ਕਾਂਗਰਸ ਪਾਰਟੀ ਆ, ਉਹ ਦਲਿਤਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਗੱਲਬਾਤ ਕਰ ਰਹੇ ਸੀ ਆਮ ਆਦਮੀ ਪਾਰਟੀ ਤੋਂ ਹਰਪਾਲ ਚੀਮਾ ਜੀ ਦੇ ਨਾਲ। ਸਿੱਧੇ ਤੌਰ ਤੇ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਹੈਗਾ ਕਿ ਅਸੀਂ ਜਿਹੜਾ ਇਹ ਸੰਘਰਸ਼ ਆ ਉਸ ਦੇ ਵਿੱਚ ਸ਼ਮੂਲੀਅਤ ਕਰਾਂਗੇ, ਦਸ ਨਵੰਬਰ ਨੂੰ ਜੋ ਧਰਨਾ ਦਿੱਤਾ ਜਾ ਰਿਹਾ ਉਸ ਦੇ ਵਿੱਚ ਵੀ ਸ਼ਾਮਿਲ ਹੋਵਾਂਗੇ ਔਰ ਕੇਂਦਰ ਇਸ ਯੂਨੀਵਰਸਿਟੀ ਨੂੰ ਸਾਡੇ ਹਵਾਲੇ ਕਰੇ, ਅਸੀਂ ਪੂਰਾ ਖਰਚਾ ਯੂਨੀਵਰਸਿਟੀ ਦਾ ਚੁੱਕਣ ਲਈ ਤਿਆਰ ਹਾਂ। ਕੈਮਰਾਮੈਨ ਅਲਜਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।